ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਮਨੀਸ਼ ਜੀ ਹੈ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ,
ਮੋਬਾਈਲ ਨੰਬਰ ਹੈ ਤਿਰਾਸੀ ਸੱਠ ਦਸ ਗਿਆਰਾਂ ਅਠਾਨਵੇਂ, ਇਸੇ ਨੰਬਰ ਤੇ WhatsApp ਚੱਲਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ ਫਿਰ ਅੱਜ?
ਵੈੜਾਂ ਦੇ ਹਰਪ੍ਰੀਤ ਜੀ ਚਾਰ ਪਾਉਣੀਆਂ ਸੀ, ਇੱਕ ਸਵੇਰੇ ਲੈ ਕੇ ਗੱਬਣ, ਇੱਕ ਆਹ ਸੂਈ ਹੈ ਸਵੇਰੇ ਹੀ, ਇਹਦਾ ਵੀ ਸੌਦਾ ਹੋ ਗਿਆ ਜੀ ਤਕਰੀਬਨ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਹੁਣ ਇਸ ਟਾਈਮ ਦੋ ਰਹਿ ਗਏ ਨਾਲ।
ਤੇ ਹੁਣ ਦੋ ਹੀ ਰਹਿ ਗਈਆਂ ਫਿਰ? ਕੱਲ੍ਹ ਤੇ ਤੁਸੀਂ ਵਾਹਵਾ ਗਿਣਾਤੀਆਂ ਸੀ ਤੇ ਹੁਣ ਦੋ ਹੀ।
ਹਾਂ, ਇਹ ਪਰਸੋਂ ਵੀ ਹੈਗੇ ਆ, ਤੁਹਾਨੂੰ ਫੋਨ ਲਾਇਆ ਪਰਸੋਂ ਵੀ ਤੁਹਾਡਾ ਨਹੀਂ ਟਾਈਮ ਲੱਗਾ ਜੀ, ਕੱਲ੍ਹ ਵੀ ਹੈਗੇ ਆ ਪਰ।
ਹਾਂਜੀ ਹਾਂਜੀ, ਵੇਖ ਗਈਆਂ ਵਿੱਚ ਹਨਾ।
ਹਾਂਜੀ
ਠੀਕ, ਹੁਣ ਚਲੋ ਇਹ ਕਿ ਬਾਜ਼ਾਰ ਵੀ ਚਲੋ ਵਧੀਆ ਚੱਲਣ ਦਿਆ, ਤੁਹਾਨੂੰ ਤੋਂ ਪਤਾ ਪਾ ਲੱਗਣ।
ਹਾਂਜੀ ਹਾਂਜੀ ਭਾਈ, ਵੈੜਾਂ ਵੀ ਚੰਗੀਆਂ ਵੇਖੋ ਤੁਸੀਂ, ਵੈੜ ਪਹਿਲਾ ਸੂਆ ਵੈੜ ਆ ਤੇ ਕੱਦ ਵੇਖੋ, ਮੇਰੇ ਛੇ ਫੁੱਟ ਹਾਈਟ ਆ ਤੇ ਕਿੱਥੇ ਆਉਂਦੀ ਮੇਰੇ, ਫੁੱਲ ਸਾਈਜ਼ ਆ ਜੀ।
ਹਾਂਜੀ ਹਾਂਜੀ, ਠੀਕ ਹੈ। ਇਹ ਵੇਗੀ ਆ, ਅੱਜ ਹੀ ਸੂਈ ਜਾਪਦੀ ਹਨਾ ਇਹ?
ਹਾਂਜੀ, ਸਵੇਰੇ ਸੂਈ ਅੱਜ ਹੈ ਭਾਈ।
ਜੇਰ ਇਹਨੇ ਪਾਤੀ ਆ। ਇਹ ਜਿਹੜੀ ਆਉਣ ਤੋਂ ਪਹਿਲਾਂ ਵੇਗੀ ਆ ਸੂਈ, ਤੇ ਹੁਣ ਗੱਭਣਾ ਹੀ ਦੋ ਰਹਿ ਗਈਆਂ ਜਿਹੜੀਆਂ।
ਆਓ ਭਾਈ ਜੀ।
ਸੋਹਣਾ ਸੋਹਣੀਆਂ ਵੈੜਾਂ ਲਿਆਂਦੀਆਂ ਅੱਜ ਵੀਰ ਨੇ ਸਾਰੀਆਂ ਜਿਹੜੀਆਂ ਦੇਖ ਸਕਦੇ। ਤੇ ਪਹਿਲਾਂ ਫਿਰ ਹੁਣ ਆਹੀ ਜਿਹੜੀ ਵੈੜ ਇੱਕ ਤੁਹਾਨੂੰ ਦਿਖਾ ਦਈਏ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਸੂਆ ਦੇ ਵੀਰ ਜੀ ਘਰ ਵਾਲੇ ਦੱਸਦੇ ਦੂਜਾ, ਆਪਾਂ ਤੀਜਾ ਮੰਨ ਕੇ ਲਈ ਆ ਤੇ ਬਾਕੀ ਜਿਹਨੇ ਵੀਰ ਨੇ ਲੈਣੀ ਆਪਣੀ ਸਮਝ ਨਾਲ ਵੇਖ ਲੇ।
ਅੱਛਾ, ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਸੋਲਾਂ ਸਤਾਰਾਂ ਕਿਲੋ ਕੱਢੇਗੀ।
ਠੀਕ ਹੈ, ਤੋਰੋ ਹਾਂ ਮੇਰੇ ਕਰੀ ਨੂੰ।
ਹਾਂਜੀ,
ਆਹ ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ। ਬਾਕੀ ਐਰ ਸ਼ਹਿਰ ਚ ਆ ਜਾਂਦੀ ਹੈ ਵੀ।
ਖੈਰ ਫੂਡ ਚੰਗੀ ਆਊਗੀ।
ਬਾਕੀ ਅਜੇ ਤਿਆਰ ਹੋਊਗੀ ਚੰਗੀ।
ਗਾਂ ਨੂੰ ਵੀ ਪੂਰਾ ਪਛਾਣ ਵੀ ਦੋਵਾਂ ਤਰ੍ਹਾਂ ਦੀਆਂ ਕੱਢੇਗੀ। ਪੂਰਾ ਜਿਹਾ ਲੰਮੀ
ਰੰਗ ਰੂਪ ਦੀ ਜਿਹੜੀ ਕਾਫੀ ਸਫਾਈ 'ਚ ਆ। ਜਿਹੜੇ ਵੀਰ ਵੀਰਾਂ ਦੀ ਡਿਮਾਂਡ ਹੁੰਦੀ ਆ ਇਸ ਸ਼ਹਿਰ ਦੀ, ਉਹਨਾਂ ਵੀਰਾਂ ਵਾਸਤੇ ਅੱਜ ਵੀਰ ਨੇ ਵੈੜ ਲਿਆਂਦੀ ਆ।
ਇਸ ਕੁਆਲਿਟੀ ਵੀ ਸੂਆ ਦੂਜਾ ਹੀ ਉਦਾਂ ਪ੍ਰੋਪਰ ਆਪਾਂ ਤੀਜਾ ਮੰਨ ਕੇ ਲਈ।
ਠੀਕ ਠੀਕ ਹੈ ਜੀ,
ਬੰਨੇ ਬੁਣੇ ਵੀ ਬਹੁਤ ਜ਼ਿਆਦੀ ਹੈ ਜੀ ਯਾਰ, ਢਿੱਲਾਂ ਪੂਰੀਆਂ ਕੱਸਣੀਆਂ ਨੇ।
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਤੇ ਵੇਖੋ ਜੀ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਯੂਨੀਕ ਹੀ ਨਿਕਲਦੀਆਂ, ਘੱਟ ਵੱਧ ਨਿਕਲਦੀਆਂ ਬਹੁਤ ਜ਼ਿਆਦਾ ਨੇ, ਹਨਾ।
ਹਾਂਜੀ ਹਾਂਜੀ, ਇਹ ਰੰਗ ਬੜਾ ਘੱਟ ਲੱਭਦਾ ਆਹ ਵਾਲਾ।
ਹਾਂ, ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗ ਲਈਏ। ਆ ਪਿਛਲੇ ਹਫਤੇ ਵੀ ਇੱਕ ਇਦਾਂ ਦੀ ਵੱਛੀ ਲਿਆ ਕੇ ਵੇਚੀ ਸੀ, ਬਹੁਤ ਟੌਪ ਦੀ ਸੀ, ਕੱਦ ਕਾਠ ਵਾਲੀ ਚੰਗੀ।
ਠੀਕ ਆ, ਠੀਕ ਹੈ।
ਤੇ ਇਹਦਾ ਹੁਣ ਇਹਦੇ ਹਿਸਾਬ ਨਾਲ ਕਰ ਲਾਂਗੇ ਮੁੱਲ ਹਰਪ੍ਰੀਤ ਜੀ, ਭਾਵੇਂ ਚਾਲੀ ਪੰਤਾਲੀ ਕਰ ਲਈ, ਵਿਕ ਜਾਂਦੀ ਆ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਅਠੱਤੀ ਹਜ਼ਾਰ ਦੀ ਦੇ ਦਾਂਗੇ ਵੱਛੀ। ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਨਾਰਾਜ਼ ਨਹੀਂ ਕਰੀਦਾ ਕਿਸੇ ਵੀਰ ਨੂੰ ਵੀ, ਜਾਇਜ਼ ਜੇ ਭਾਅ ਨਾਲ ਦੇ ਦਾਂਗੇ।
ਚਲੋ ਵਿੱਚ ਮਾਨਤਨ ਮੁੱਕ ਤੇ ਕੋਈ ਫੋਨ ਲਾਵੇ। ਠੀਕ ਹੈ ਜੀ,
ਵੱਛੀ ਚੰਗੀ ਆ ਇਹ, ਦੁੱਧ ਸੋਲਾਂ ਸਤਾਰਾਂ ਕਿਲੋ ਚ ਆ ਜਾਣਾ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਇਹ ਵੀ ਗੱਭਣ ਹੈ ਜਿਹੜੀ ਜੀ, ਇਹ ਜਰਸੀ ਕ੍ਰੋਸ 'ਚ ਆ।
ਹਾਂਜੀ, ਬਹੁਤ ਟੌਪ ਦੀ।
ਬਾਕੀ ਹੈਗੀ ਸੋਹਣੀ ਵੈੜ ਆ, ਬੋਦੀ ਵਾਲੀ ਵੈੜ ਜਿਹਦੇ ਵੀ ਦਿਨ ਡਿਮਾਂਡ ਹੁੰਦੀ ਆ।
ਇਹ ਖੁੱਲੀ ਆਈ ਹੈ, ਡਰਦੀ ਜੇ ਥੋੜਾ।
ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਇਹ ਵੀ ਚੰਗੀ ਤਿਆਰ ਹੋਣੀ ਆ।
ਬਹੁਤ ਸਿਰੇ ਦੀ ਇਹ ਵੀ ਹੈ ਵੀ ਠੰਡੀ ਧੀਰੀ ਜੇ ਵੱਛੀ।
ਠੀਕ ਹੈ ਜੀ, ਚੰਗੀ ਸਾਂਭੀ ਸੁੰਬੀ ਆ ਕਿਸੇ ਨੇ।
ਹਾਂਜੀ, ਮਿਲਕ ਮਿਲਕ ਮੈਂ ਦਿਖਾਓ ਇਹਦੀ ਕਿੱਡੀ ਕਿੱਡੀ ਮੋਟੀ ਲੱਗੀ ਹੈ ਜੀ।
ਹਾਂ, ਦੇਖ ਸਕਦੇ ਜੀ।
ਆ ਪੈਪਾਂ ਹੀ ਲੱਗੀਆਂ ਨੇ ਪੂਰੀਆਂ ਮੋਟੀਆਂ। ਥਾਂ ਦੇ ਲੇਵੇ ਤੇ ਨਾੜਾਂ ਦੇਖੋ, ਜਦੋਂ ਭਰੇਗੀ ਹਵਾਨਾ ਪੂਰਾ ਉੱਭਰਨੀ ਆ, ਸਾਰੇ ਕੱਲੇ ਕੱਲੇ ਨਾੜ ਲੱਭਣੀ ਥਾਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਤੇ ਹੈਗੀ ਪੂਰੀ ਸ਼ਾਂਤ ਆ ਨਾ।
ਹਾਂਜੀ, ਬਹੁਤ ਪਲੀ ਜੁੜੀ ਹੈ ਜੀ, ਚੰਗੇ ਵਜਨ ਵਾਲੀ ਹੈ ਵੱਛੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਤੇ ਹਰਪ੍ਰੀਤ ਜੀ ਇਹਦੇ ਪਹਿਲੇ ਸੂਏ ਦਾ ਰਿਕਾਰਡ ਦੱਸਦੇ, ਫਾਰਮ ਚੋਂ ਲਈ ਵੱਛੀ ਬਾਈ ਤੇਈ ਕਿਲੋ ਦਾ।
ਅੱਛਾ,
ਹਾਂਜੀ, ਇਸ ਵਾਰ ਪੰਜੀ ਤੋਂ ਪਲੱਸ ਕਰੇਗੀ।
ਠੀਕ ਹੈ ਜੀ।
ਹਾਂਜੀ,
ਲਿਆ ਤੋਰ ਦਈਏ ਫਿਰ ਇਹਨੂੰ ਵੀ।
ਥੋੜੀ ਡਰਦੀ ਹੈ ਕਿਉਂਕਿ ਖੋਲੀ ਉਹਦੇ ਫਿਰਦੀਆਂ ਖੁੱਲੀਆਂ, ਰੱਸੀ ਰੁੱਸੀ ਨਹੀਂ ਪਾਈ, ਥੋੜਾ ਜਿਹਾ ਆ ਰੱਸੀ ਦੀ ਕਰਦੀ ਆ,
ਠੀਕ ਆ, ਠੀਕ ਹੈ,
ਤੁਰਨਾ ਹੀ ਨਹੀਂ ਹੁੰਦਾ ਰੱਸੀ ਨਾਲ ਵੀ, ਖਿੱਚੋ ਕਿਸੇ ਪਾਸੇ ਨੂੰ ਜਾਂਦੀ ਕਿਸੇ ਪਾਸੇ ਨੂੰ।
ਠੀਕ ਹੈ। ਰੱਸੀ ਨਾਲ ਥੋੜਾ ਘੱਟ ਤੁਰਦੀ ਆ।
ਚੰਗੀ ਵਜਨ ਦੇਖੋ, ਚੌੜੀ ਵੇਖੋ, ਮਈਆਂ ਵਾਂਗੂ ਚੌੜਾ ਪਿੱਠ ਪੂੜਾ ਇਹਦਾ। ਆ ਜਾ ਇੱਧਰ,
ਬੇਲ ਬੁਲ ਚੰਗੀ ਆ ਜਿਹੜੀ ਇਹਦੀ। ਬਾਕੀ ਅਜੇ ਦਿਨ ਖੜਦੀ ਹੈ ਇਹ ਵੀ ਸੂਣ ਚ।
ਇਹ ਖੁੱਲੀ ਆਈ, ਮਰਜ਼ੀ ਨਾਲ ਤੁਰਨ ਗਿੱਜੀ ਆ।
ਠੀਕ ਆ,
ਬਾਕੀ ਆ ਬਣੇ ਬੁਣੇ ਕੀ ਚੰਗੀ ਥੱਲੇ
ਚੰਗੀਆਂ ਢਿੱਲਾਂ ਢੁੱਲਾਂ ਵਾ ਜੇ ਹਵਾਨੇ 'ਚ।
ਤੋਰਨਾ ਜੀ ਹੋਰ
ਬੰਦ, ਕੋਈ ਗੱਲ ਨਹੀਂ ਵੀਰ ਜੀ। ਬਾਕੀ ਪਿੱਠ ਪੁੜੇ ਤੋਂ ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਦਿਖਾ ਦਈਏ।
ਬਿਲਕੁਲ ਚੋਰ ਸੇ ਇਹਦਾ ਪਿੱਠ ਪੂੜਾ ਇਧਰੋਂ ਦੇਖੋ।
ਇੱਧਰ ਨੂੰ ਕਰਦੇ ਵੀਰ ਜੀ ਇੱਕ ਵਾਰੀ।
ਹਾਂਜੀ, ਪਿੱਠ ਪੂੜਾ ਉਹ ਕਿੱਡਾ ਚੌੜਾ ਇਹਦਾ, ਪੂਰੀ ਵਜਨ ਵਾਲੀ ਹੈ,
ਹਾਂ, ਦੇਖ ਸਕਦੇ। ਬਾਕੀ ਸਿੱਧੀ ਆ ਪੂਰੀ ਜਿਹੜੀ, ਲੱਕ ਤੋਂ ਆਪਾਂ ਦੇਖ ਸਕਦੇ ਹਾਂ।
ਪੂਰੀ ਸਟੇਟ ਹੈ, ਉਦਾਂ ਵੀ ਠੰਡੀ ਧੀਰੀ ਜੇ ਪੂਰੀ।
ਠੀਕ ਆ। ਤੇ
ਥਣ ਵੇਖੋ ਕਿੱਡਾ ਮਰਲੇ ਮਰਲੇ ਤੇ ਥਣ ਲੱਗਾ ਇਹਨੂੰ।
ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ ਥੋੜੇ ਜਿਹੇ ਦਿਨ ਕੁ ਜੇ ਪੰਦਰਾਂ ਕੁ ਖੜਦੀ ਜੇ।
ਅੱਛਾ,
ਹਾਂਜੀ, ਮੁੱਲ ਤੇ ਵੱਛੀ ਦਾ ਤੁਹਾਨੂੰ ਪਤਾ ਰੁਪਈਆਂ ਵਾਲੀ ਵੱਛੀ ਆ।
ਠੀਕ ਆ,
ਮੁੱਲ ਇਹਦਾ ਫੋਨ ਤੇ ਕਰਾਂਗੇ, ਕਿਉਂਕਿ ਵੱਛੀ ਜੇ ਤੇ ਹੁਣ ਕੋਈ ਵੀਰ ਲੈਣੀ ਚਾਹੂਗਾ ਉਸ ਹਿਸਾਬ ਨਾਲ ਦੇ ਦਾਂਗੇ, ਨਹੀਂ ਤੇ ਤਿਆਰ ਕਰਕੇ ਫਿਰ ਵੱਛੀ ਵੀਡੀਓ ਪਾਵਾਂਗੇ, ਫਿਰ ਵੀਰ ਵੇਖਣਗੇ ਚੀਜ਼ ਕੀ ਬਣਦੀ ਹੈ।
ਜੇ ਤਿਆਰ ਕਰਕੇ। ਠੀਕ ਆ, ਉਹੀ ਆ ਕਿ ਹੁਣ ਸਾਂਭ ਛੱਡ ਕੇ ਦੇ ਦੋਗੇ।
ਹਾਂਜੀ, ਬਹੁਤ ਥੱਲੋਂ ਖੁੱਲੀ। ਹਾਂਜੀ, ਬਹੁਤ ਵਧੀਆ ਵੱਛੀ ਹੈ, ਬਹੁਤ ਨਸਲ ਵਾਲੀ ਹੈ ਜੀ, ਕਮੀ ਕੋਈ ਨਹੀਂ ਹੈ, ਪੂਰੀ ਗੁੰਦੀ ਹੈ।
ਠੀਕ ਹੈ ਜੀ।
ਤੇ ਥੱਲੋਂ ਜਿੱਦਣ ਆਪਣੇ ਦਿਨਾਂ ਤੇ ਆਏਗੀ ਵੱਛੀ, ਦਿਨ ਪੰਦਰਾਂ ਲੱਗੀ ਤੇ ਹਾਂਜੀ ਛੱਡ ਕੇ ਨਹੀਂ ਜਾਊ ਵੀਰ ਕੋਈ ਜਿਹੜਾ ਇੱਥੇ ਆ ਗਿਆ ਵੱਛੀ ਦੇ ਉੱਪਰ ਛੱਡੇਗਾ ਨਹੀਂ।
ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ ਹਨਾ। ਠੀਕ ਹੈ ਜੀ, ਠੀਕ ਹੈ ਵੀਰ ਜੀ। ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਵੀਰ ਜੀ ਇਹੋ ਹੀ ਹੈ, ਜਿਹੜੇ ਵੀਰ ਨੂੰ ਜਿਹੜਾ ਡੰਗਰ ਪਸੰਦ ਹੁੰਦਾ ਆਪਣੀ ਪੂਰੀ ਤਸੱਲੀ ਕਰਕੇ ਪਸ਼ੂ ਖੋਲੋ।
ਤਸੱਲੀ ਕਰਕੇ ਖੜੇ ਹਨਾ।
ਬਿਲਕੁਲ ਜਿੱਦਾਂ ਵੀ ਤਸੱਲੀ ਆ ਤੁਹਾਡੀ ਹੋ ਸਕਦੀ ਹੈ, ਆਪਣੀ ਪੂਰੀ ਨਿਰਖ ਪਰਖ ਕਰਕੇ ਸੌ ਪਰਸੈਂਟ ਕੋਸ਼ਿਸ਼ ਕਰੋ ਇੱਥੇ ਆਉਣ ਦੀ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ।
ਅਸਲੀ ਜੱਜਮੈਂਟ ਹੁੰਦੀ ਡੰਗਰ ਦੇ ਉੱਪਰ ਆ ਕੇ। ਹਾਂਜੀ, ਬਸ ਬਸ ਹੁਣ ਜਿਹੜੀ ਚੀਜ਼ਾਂ ਅਸੀਂ ਦੱਸਣ ਦੇ ਨਾ, ਹੋ ਸਕਦਾ ਕਿਸੇ ਵੀਰ ਨੂੰ ਨਾ ਵੀਡੀਓ 'ਚ ਪਤਾ ਲੱਗੇ।
ਹਾਂਜੀ, ਆਪਾਂ ਫਿਰ ਪ੍ਰੋਪਰ ਕੱਦ ਦਾ, ਰੰਗ ਰੂਪ ਦਾ ਕਈ ਵਾਰੀ ਪੂਰਾ ਜੱਜਮੈਂਟ ਹੁੰਦੀ ਨਹੀਂ, ਇੱਥੇ ਆ ਕੇ ਚੰਗੀ ਤਰ੍ਹਾਂ ਵੇਖੇ।
ਹਾਂ ਹਾਂ, ਜਦੋਂ ਮੇਰਾ ਵੀਰ ਕੋਈ ਉੱਪਰ ਆਏਗਾ ਤੇ ਉਹ ਵਾਕਈ ਕਹੇਗਾ ਚੀਜ਼ ਹੈਗੀ ਆ। ਫੇਸ ਵੇਖੋ ਇਹਦਾ, ਬੋਦੀ ਵੇਖੋ ਕਿੱਡੇ ਸਿਰੇ ਦੀ ਇਹਦੀ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਥੋੜਾ ਡਰਦੀ ਆ।
ਵਿਖਾ ਦੇ, ਉਹ ਵਿਖਾ ਦੇ, ਤੇਰੀ ਫੋਟੋ ਲਾਉਣੀ ਆ ਅਸੀਂ। ਆ ਵੇਖੋ।
ਹਾਂ, ਦੇਖ ਸਕਦੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ, ਦੋਵੇਂ ਗੱਬਣਾ ਇੱਥੇ ਆ ਕੇ ਪਾਸ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।